ਪਤ ਤੂ ਉਧਾਰਨ ਪਾਪੀਆਂ ਦਾ ਉਧਾਰ ਕਰਨ ਵਾਲੇ ਨੇ ਭੈ ਖਰਨ ਹਰ ਤਰ੍ਹਾਂ ਦਾ ਡਰ ਦੂਰ ਕਰਨ ਵਾਲੇ ਨੇ ਹਰ ਅਨਾਥ ਕੇ 나ਥ ਜਿਹਦਾ ਕੋਈ ਵੀ ਮਾਲਕ ਨਹੀਂ ਉਹਦਾ ਮਾਲਕ ਬਨਣ ਵਾਸਤੇ ਤਿਆਰ ਹੈ ਸਤਗੁਰਾਂ ਦਾ ਇੱਕ ਬਚਨ ਹੈ ਜਿਉ ਚੰਦਨ ਨਿਕਟ ਬਸੈ ਕਿਰੜ ਬਪਰਾ ਤੂੰ ਸਤ ਸੰਗਤ ਮਿਲ ਪਤ ਤ ਪਰਵਾਂ ਜਿਵੇਂ ਚੰਦਨ ਦੇ ਨੇੜੇ ਅਰਿੰਡ ਦਾ ਪੇਡਾ ਪੈਦਾ ਹੋ ਜਾਏ ਤੇ ਸੱਚ ਇਹ ਵੇ ਗੁਰਮਖੋ ਉਹਦੇ ਅਰੰਡ ਦੇ ਪੇਡੇ ਵਿੱਚੋਂ ਟਾਹਣੀਆਂ ਵਿੱਚੋਂ ਪੱਤਿਆਂ ਵਿੱਚੋਂ ਸੁਗੰਧੀ ਆਉਂਦੀ ਏ ਜਿਸ ਬੰਦੇ ਨੇ ਸਾਰੀ ਜ਼ਿੰਦਗੀ ਪਾਪ ਕੀਤੇ ਹੋਣ ਜੇ ਕਿਤੇ ਉਹ ਤੋਬਾ ਕਰਕੇ ਸੰਗਤ ਵਿੱਚ ਆ ਜਾਏ ਉਹਦੇ ਵਿੱਚ ਨਾਮ ਦੀ ਸੁਗੰਧੀ ਉਹ ਲੱਗ ਪੈਂਦੀ ਗੋਇੰਦਵਾਲ ਸਾਹਿਬ ਦੀ ਧਰਤੀ ਹੈ ਜੀ ਤੇ ਜਿਹੜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਆਪ ਨਗਰ ਵਸਾਇਆ ਜਦੋਂ ਪਹਿਲੀ ਉਦਾਸੀ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਸultanpur ਤੋਂ ਚੱਲੇ ਬੇਬੇ ਨਾਨਕੀ ਨੇ ਬੇਬੇ ਜੀ ਨੇ ਰਬਾਬ ਖਰੀਦ ਕੇ ਦਿੱਤੀ ਰਬਾਬ ਬੇਬੇ ਜੀ ਦੇ ਪੈਸਿਆਂ ਦੀ ਲਈ ਭਾਈ ਮਰਦਾਨਾ ਜੀ ਨਾਲ ਚੱਲੇ ਸਤਗੁਰਾਂ ਨੇ ਸੁਲਤਾਨਪੁਰ ਤੋਂ ਇਹ ਰਸਤਾ ਸੀ ਜੀ ਗੋਇੰਦਵਾਲ ਵਾਲਾ ਉਦੋਂ ਗੋਇੰਦਵਾਲ ਨਹੀਂ ਸੀ ਵਸਿਆ ਜਿਵੇਂ ਅੱਜ ਕੱਲ ਪੁਲ ਬਣਨੇ ਨੇ ਸ਼ਾਇਦ ਜਰਨਲੀ ਸੜਕਾਂ ਨੇ ਉਦੋਂ ਜਿਸ ਨੇ ਵੀ ਗੋਇੰਦਵਾਲ ਤੋਂ ਇਹ ਲਾਹੌਰ ਤੋਂ ਦਿੱਲੀ ਜਾਣਾ ਹੋਵੇ ਜਾਂ ਦਿੱਲੀ ਤੋਂ ਲਾਹੌਰ ਜਾਣਾ ਹੋਵੇ ਇੱਕੋ ਕਾਰ ਸੀ ਗੋਇੰਦਵਾਲ ਵਾਲਾ ਗੋਇੰਦਵਾਲ ਸੇ ਵਾਲਾ ਗੁਰੂ ਨਾਨਕ ਸਾਹਿਬ ਜੀ ਨੇ ਬਿਆਸ ਦਰਿਆ पार ਕੀਤਾ ਜਿੱਥੇ ਅੱਜ ਗੋਇੰਦਵਾਲ ਹੈ ਇਸ ਸ਼ਹਿਰ ਵਿੱਚ ਇਸ ਥਾਂ ਤੇ ਹਜ਼ੂਰ ਨੇ ਕਿਆ ਮਰਦਾਨਿਆਂ ਰਬਾਬ ਛੇੜ ਕਾਈ ਸਿਵਤ ਕਰੀਏ ਖੁਦਾ ਦੇ دیدار ਦੀ ਜਿਹਨੂੰ ਆਪਾਂ ਕਹਿੰਦੇ ਆ ਬਾਣੀ ਆਈ ਹੈ ਭਾਈ ਮਰਦਾਨੀ ਨੇ ਰਬਾਬ ਛੇੜੀ ਨਿਰਮਲ ਜਲ ਸੀ ਬਿਆਸ ਦਾ ਪੰਛੀ ਚੈਕ ਦੇ ਸੰਨ ਚਾਰ ਚਫੇਰੇ ਖਰਾਵਲ ਸੀ ਬਾਬਾ ਜੀ ਨੇ ਬਾਣੀ ਗਾਈ ਇਹਨਾਂ ਆਨੰਦ ਆਇਆ ਕਈ ਪੈਰ ਹਜ਼ੂਰ ਸਮਾਦੀ ਸਥਿਤ ਰਹੇ ਜਦੋਂ ਕਹਿਣ ਲੱਗੇ ਚੱਲ ਮਰਦਾਨਿਆਂ ਚੱਲੀਏ ਉਹ ਕਹਿੰਦਾ ਬਾਬਾ ਜੀ ਥਾਂ ਬੜੀ ਰਮਣੀਕ ਹੈ ਬੜਾ ਆਨੰਦ ਆਇਆ ਕੀਰਤਨ ਕਰਨ ਦਾ ਸਤਿਗੁਰਾਂ ਨੇ ਕਿਹਾ ਭਲੇ ਪੁਰਖਾ ਤੋਰ ਸਮਾ ਆਏਗਾ ਮਾਹ ਪੁਰਖਾ ਆਵੇਗਾ ਇਹ ਵਸਦੀ ਹੋਵੇਗੀ ਯਾਦ ਰੱਖਿਓ ਇਹ ਇਤਿਹਾਸ ਦੇ ਬੋਲ ਨੇ ਸਮਾ ਆਏਗਾ ਮਾਹਪੁਰ ਖਾਵੇਗਾ ਇਹ ਵਸਦੀ ਹੋਵੇਗੀ ਜਿਹਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਪੱਤ ਸਹਿਬਾਨ ਨੇ ਕਿਹਾ ਗੋਬਿੰਦਵਾਲ ਗੋਬਿੰਦਪੁਰੀ ਸੰਮ ਗੋਬਿੰਦਵਾਲ ਕਿਹਾ ਗੋਬਿੰਦਵਾਲ ਜਿਹੜਾ ਹੈ ਗੋਬਿੰਦਵਾਲ ਇਹ ਗੋਬਿੰਦਪੁਰੀ ਹੈ ਜਲਨ ਤੀਰ ਵਿਪਾਸ ਬਣਾਇਓ ਸੱਚ ਐਵੇਂ ਵਿਆਸ ਦੇ ਕੰਡੇ ਪਾਣੀ ਦੇ ਕਿਨਾਰਿਆਂ ਤੇ ਗੋਬਿੰਦਵਾਲ ਗੋਬਿੰਦਪੁਰੀ ਬਣਾਈ ਜਿਹਨੂੰ ਭਾਈ ਸਾਹਿਬ ਜੀ ਨੇ ਗੋਇੰਦਵਾਲ ਲਿਖਿਆ ਫੇਰ ਵਸਾਇਆ ਗੋਇੰਦਵਾਲ ਅਚਰਜ ਖੇਲ ਨਾ ਲਖਿਆ ਜਾਈ ਮਹਾਰਾਜ ਅੱਗੇ ਚੱਲ ਪਏ ਗੋਇੰਦਵਾਲ ਵਸਿਆ ਹਜ਼ੂਰ ਦਾ ਪਰਿਵਾਰ ਇੱਥੇ ਆ ਬਸਿਆ ਧੰਨ ਗੁਰੂ RAMDAS ji ne ਗੁਰਮਖੋ ਮੈਂ ਕਿਦਨ ਗਿਣਤੀ ਗਿਣਤੀ ਦਾ ਮੈਂ ਅੰਤ ਨਹੀਂ ਪਾਵਾਂਗਾ ਜੀ ਹੁਣ ਕਈ ਵਾਰੀ ਸੀ ਸ਼ਬਦ ਕਹਿ ਵੀ ਦੇਣਾ ਗੁਰੂ ਗ੍ਰੰਥ ਸਾਹਿਬ ਚ ਇੰਨੇ ਸ਼ਬਦ ਨੇ ਪਰ ਅੰਦਰ ਕਹਿੰਦਾ ਨਹੀਂ ਗੁਰੂ ਦਾ ਅੰਤ ਨਹੀਂ ਪਾਈਦਾ ਗੁਰੂ ਬੇਅੰਤ ਹੈ ਪਰ 21 ਸਾਲ ਸਤਨ ਗੁਰੂ RAM DAS ਜੀ ਨੇ ਗੋਇੰਦਵਾਲ ਸੇਵਾ ਕੀਤੀ 21 ਸਾਲ ਤੁਸੀਂ ਗੇਂਦੇ ਹੋ ਕੋਈ ਸਮਾ ਵਿਆਹ ਤੋਂ ਪਹਿਲਾਂ ਕੋਈ ਸਮਾ ਵਿਆਹ ਤੋਂ ਬਾਅਦ 21 ਸਾਲ ਤੇ ਗੋਇੰਦਵਾਲ ਸੇਬ ਜਦੋਂ ਜਾਂਦੇ ਹੋ ਤੇ ਗੁਰੂ RAM DAS ਜੀ ਦਾ ਖੂਹ ਹੈ ਆਪ ਜੀ ਨੂੰ ਪਤਾ ਹੋਣਾ ਬਿਲਕੁਲ ਤੇ ਚਵਾਰਾ ਸੇਬ ਦੇ ਨਾਲ ਕੰਦ ਵਿੱਚ ਸੜਕ ਹੈ ਜੀ ਸਾਹਮਣੇ ਹਜ਼ੂਰ ਦਾ ਗੁਰਦੁਆਰਾ ਗੁਰੂ RAM DAS ਜੀ ਦਾ ਖੂਹ ਜਿੱਥੇ ਸਤਗੁਰੂ ਜਦੋਂ ਦੁਪਹਿਰੇ ਲੋਕ ਆਰਾਮ ਕਰਦੇ ਸਨ ਉਸ ਖੂਹ ਤੇ ਬੈਠ ਕੇ ਗੁਰੂ ਰਾਮਦਾਸ ਜਲ ਸ਼ਕਾਉਂਦੇ ਹੁੰਦੇ ਸਨ ਖੂਹ ਤੇ ਬੈਠੇ ਜਲ ਸ਼ਕਾ ਰਹੇ ਨੇ ਬਈ ਯਾਦ ਰੱਖਿਓ ਆਪਾਂ ਆਉਣਾ ਇਸੇ ਵਿਸ਼ੇ ਤੇ ਇਹ ਕਿੰਨੇ ਪਾਪ ਕੀਤੇ ਹੁਣ ਬੰਦਾ ਨਿਰਮਲ ਹੋ ਸਕਦਾ ਜੋ ਗੁਰੂ ਅਰਜੁਨ ਸਾਹਿਬ ਜੀ ਨੇ ਕਿਹਾ ਸਤਗੁਰੂ ਜਲ ਸ਼ਕਾ ਰਹੇ ਆ ਗੁਰੂ ਰਾਮਦਾਸ ਮਹਾਰਾਜ ਚਬਾਰੇ ਚ ਬੈਠਿਆ ਤਾਂ ਕਿ ਖੁੱਲੀ ਖੈ ਮਾਤਾ ਮੰਸਾ ਦੇਵੀ ਹਜ਼ੂਰ ਦੇ ਮਹਿਲ ਗੁਰੂ ਅਮਰਦਾਸ ਜੀ ਦੇ ਕੋਲ ਬੈਠੇ ਆ ਦੋਨੋਂ ਬੈਠਿਆ ਗੱਲ ਚੱਲ ਪਈ ਕਹਿਣ ਲੱਗੀ ਸੱਚੇ ਪਾਤਸ਼ਾਹ ਜੀ ਭਾਨੀ ਵਰਨ ਜੋਗ ਹੋ ਗਈ ਹੈ ਬੇਟੀ ਵਾਲੇ ਇਸ਼ਾਰਾ ਕੀਤਾ ਬਾਕੀ ਬੱਚੇ ਵਰ ਦਿੱਤੇ ਇਹਦੇ ਲਈ ਵਰ ਤੁਸੀਂ ਟੋਲਿਆ ਕੋਈ ਲੱਭੂ ਕੋਈ ਤੇ ਕੁਦਰਤੀ ਤੌਰ ਤੇ ਖੂਹ ਤੇ ਪਾਣੀ ਭਰਨ ਦੀ ਆਵਾਜ਼ ਆਈ ਤੇ ਮਾਤਾ ਜੀ ਨੇ ਵੇਖ ਕੇ ਕਹਾਂ ਬਸ ਐ ਹੋ ਜਾ ਦੇਖ ਲੋ RAMDAS ਜੀ ਵਰ ਕਾ ਕਿ ਜਿਹਨੇ ਮਰਤਾ ਜਿਹਨਿੰਦਾ ਕਿੰਨੀ ਸੇਵਾ ਕਰਦਾ ਏ ਕੋ ਜਾ ਕੋਈ ਲੱਭਿਓ ਮਹਾਰਾਜ ਜੀ ਨੇ ਕੀਆ ਭੜੀਏ ਇਹ ਦੇ ਵਰਗਾ ਸਿਰਫ ਇਹ ਹੈ ਇਹ ਦੇ ਵਰਗਾ ਹੋਰ ਕੋਈ ਨਹੀਂ ਮੈਂ ਆਪ ਨੂੰ ਬੇਨਤੀ ਕਰਾਂ ਉਥੇ ਦੀਵਾਨ ਬੌਲੀ ਬਣੀ ਇਹਨਾਂ ਦਿਨਾਂ ਚ ਕੀ ਹੋਇਆ ਜੀ ਲਾਹੌਰ ਜ਼ਿਲ੍ਹਾ ਚਲੋ ਬਾਅਦ ਚ ਬਣਿਆ ਉਹਦੇ ਵਿੱਚ ਇੱਕ ਪਿੰਡ ਹੈ ਜੀ ਖਾਈ ਲਾਹੌਰ ਜ਼ਿਲ੍ਹੇ ਦਾ ਪਿੰਡ ਖਾਈ ਉਥੇ ਇੱਕ ਖੱਤਰੀ ਪਰਿਵਾਰ ਵਿੱਚ ਦੰਪਤੀ ਬੜੇ ਸੁਖੀ ਵਾਸਦੇ ਸਨ ਪਰ ਕੋਈ ਔਲਾਦ ਨਹੀਂ ਸੀ ਥੋੜੀ ਜੀ ਬਡੇਰੀ ਉਮਰ ਵਿੱਚ ਹੋ ਗਈ ਪਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ ਇਤਿਹਾਸ ਕਹਿੰਦਾ ਬੱਚੇ ਦਾ بیٹے ਦਾ ਜਨਮ ਹੋਇਆ ਤੇ ਉਹ ਮਾਈ ਜਨਮ ਵਿਲੇ ਚਲਾਈ ਕਰ ਗਈ ਮੌਤ ਹੋ ਗਈ ਉਹਦੀ ਜੀ ਪਿਓ ਨੇ ਪਾਲਿਆ ਉਹਦਾ ਨਾਮ ਰੱਖਿਆ ਪ੍ਰੇਮਾ ਪ੍ਰੇਮਾ ਤੁਸੀਂ ਸਾਰੇ ਜਾਣਦੇ ਹੋ ਪ੍ਰੇਮਾ ਨਾਮ ਰੱਖਿਆ ਕੁਝ ਸਮੇਂ ਬਾਅਦ ਬਾਪ ਚਲਾ ਗਿਆ ਮਾਮਾ ਤੇ मामੀ ਲੈ ਆਏ ਉਹ ਪਹੁੰਚ ਗਏ ਉਹਨਾਂ ਪਾਲਿਆ ਪਰ ਪ੍ਰਮਾਤਮਾ ਦੀ ਖੇਡ ਪਹਿਲਾਂ ਮਾਂ ਗਈ ਜਨਮ ਵੇਲੇ ਜਨਮ ਦੇ ਜਨਮ ਦੇਂਦਿਆਂ ਸਾਰੀ ਮਾਂ ਚਲੀ ਗਈ ਬਾਪ ਚਲਾ ਗਿਆ ਮਾਮਾ मामੀ ਚਲੇ ਗਏ ਜ਼ਮੀਨ ਜਾਇਦਾਦ ਸੀ ਉਹ ਸ਼ਰੀਕਾਂ ਨੇ ਹੜਪ ਲਈ ਕੁਝ ਵਿਦਵਾਨ ਕਹਿੰਦੇ ਆ ਜੀ ਨੌਜਵਾਨੀ ਚ ਪ੍ਰੇਮਾ ਗਿਆ ਉਹਨੂੰ ਮਾੜੇ ਰਸਤੇ ਤੇ ਧੋਰ ਦਿੱਤਾ ਗਿਆ ਮਾੜੀ ਸੰਗਤ ਮਿਲ ਗਈ ਸੀ ਉnde ਪਾਈ ਸੇ ਪਾਈ ਵੀਰ ਸਿੰਘ ਲਿਖਦੇ ਆ ਨਹੀਂ ਜੀ ਕਿ ਉਹਦੀ ਜ਼ਮੀਨ ਦਾਇਦਾਦ ਖੋ ਲਈ ਜਵੇਂ ਮਿੱਟਰ ਹੁੰਦਾ ਯਤੀਮ ਹੁੰਦਾ ਕਿਸੇ ਗੱਲੇ ਨਾ ਆਇਆ ਉਹ ਵਿਚਾਰਾ ਰੋਟੀ ਤੋਂ ਵੀ ਆਤਰ ਹੋ ਗਿਆ ਪੁਰਾਣੇ ਕੱਪੜੇ ਪਾਉਂਦਾ ਸੀ ਖਰਾਬ ਹੀ ਚੰਗੀ ਨਹੀਂ ਸੀ ਉਹਨੂੰ ਤਨ ਕਰਕੇ ਬਿਮਾਰੀ ਲਾ ਗਈ ਫਿਰ ਜਿਆਦਾ ਮੰਨਦੇ ਆ ਜੀ ਉਹ ਸੰਗਤ ਵਿੱਚ ਇਹੋ ਜੀ ਪੈ ਗਿਆ ਕਿ ਸਭ ਕੁਝ ਚਲਾ ਗਿਆ ਜ਼ਮੀਨ ਜਾਇਦਾਦ ਉਹ ਆਪਣੀ ਤਨ ਦੇ ਅੰਗਾਂ ਤੋਂ ਆਰੀ ਹੋ ਗਿਆ ਉਹਦੇ ਹੱਥ ਪੈਰ ਕੰਮ ਨਹੀਂ ਕਰਦੇ ਸ਼ਰੀਰ ਨੂੰ ਕੋੜ ਦਾ ਰੋਗ ਲੱਗ ਗਿਆ ਰੇਂਗ ਕੇ ਤੁਰਦਾ ਹੈ ਤੁਰਿਆ ਨਹੀਂ ਜਾਂਦਾ ਕਿਸੇ ਨੇ ਇੱਕ ਗੱਲ ਕਹੀ ਉਹ ਪ੍ਰੇਮਿਆ ਤੈਨੂੰ ਪਿੰਡ 'ਚ ਕਿਸੇ ਨੇ ਪੁੱਛਣਾ ਤੇ ਨਾਲ ਉਹਨੇ ਕੀ ਕੀਤਾ ਇਹਦੇ ਗਲੇ ਦੇ ਵਿੱਚ ਇੱਕ ਭਾਂਡਾ ਬੰਨ ਦਿੱਤਾ ਭਾਂਡਾ ਇਸ ਕਰਕੇ ਬੰਨਿਆ ਇਹਦੀ ਚਮੜੀ ਨੂੰ ਕੋਈ ਸਪਰਸ਼ ਨਾ ਕਰੇ ਇਹਦਾ ਰੋਗ ਸਾਨੂੰ ਨਾ ਲੱਗ ਜਾਏ ਜਿਵੇਂ ਟੁੱਕਰ ਕੁੱਤਿਆਂ ਨੂੰ ਪਾਈਦਾ ਹੈ ਉਦੇ ਗਲੇ ਚ ਵੱਜੇ ਭਾਂਡੇ ਚ ਲੋਕ ਟੁੱਕਰ ਪਾਣ ਲੱਗ ਪਏ ਉਹਨੇ ਕਿਹਾ ਪ੍ਰੇਮਿਆ ਇੱਥੇ ਛੁਟਕਾਰਾ ਨਹੀਂ ਅਸੀਂ ਸੁਣਿਆ ਹੈ ਕਿ ਗੋਇੰਦਵਾਲ ਸਾਹਿਬ ਇੱਕ ਨਗਰ ਵਸਿਆ ਹੈ ਉੱਥੇ ਉਹ ਮਹਾਪੁਰਖ ਹੈ ਜਿਨ੍ਹਾਂ ਨੂੰ ਕੋਈ ਥਾਂ ਨਹੀਂ ਦਿੰਦਾ ਸੁਣਿਆ ਉਹਨਾਂ ਥਾਵਿਆਂ ਦੀ ਥਾਖ ਹੈ ਕਿਉਂਕਿ ਚਰਚਾ ਤੇ ਚੱਲੀ ਪਈ ਸੀ ਨਾ ਜਿਹਦਾ ਕੋਈ ਆਸਰਾ ਨਹੀਂ ਉਹਦਾ ਆਸਰਾ ਹੈ ਜਿਹਦੀ ਕਿਤੇ ਇੱਜ਼ਤ ਨਹੀਂ ਉਹਦੀ ਇੱਜ਼ਤ ਕਰਦਾ ਹੈ ਜਿਦਾ ਮਾਂ-ਬਾਪ ਵੀ ਕੋਈ ਨਹੀਂ ਉਸ ਯਤੀਮਾ ਨੂੰ ਵੀ ਗਲੇ ਲਾ ਲਿੰਦਾ ਹੈ ਜਿਸ ਰੋਗੀ ਨੂੰ ਕੋਈ ਨਹੀਂ ਜਾਣਦਾ ਉਹਨੂੰ ਵੀ ਸੰਭ ਲਿੰਦਾ ਹੈ ਨੌਜਵਾਨ ਸੀ ਜੀ ਰੋਪਿਆ ਕੁਛ ਵਿਦਵਾਨ ਕਿੰਨੇ ਸੰਗਤ ਲੰਘਦੀ ਸੀ ਉਹਨੇ ਤਰਲਾ ਮਾਰਿਆ ਮੇਨ ਨਾਲ ਲੈ ਚੱਲੋ ਹੁਣ ਉਹ ਸ਼ਰੀਰ ਗਲ ਚ ਭਾਂਡਾ ਤਨ ਰੋਗੀ ਗੁਨਾਹ ਕੀਤੇ ਹੋਏ ਨੌਜਵਾਨ ਸਾਨੂੰ ਹਮਲਾ ਮਾਰਿਆ ਕਹਿੰਦੇ ਕੋਈ ਗੱਲ ਨਹੀਂ ਇਹ ਸਤਗੁਰੂ ਦੀ ਕਿਰਪਾ ਹੀ ਇਹ ਸੇਵਾ ਹੀ ਹੈ ਜੇ ਇਹ ਚਲਾ ਜਾਏਗਾ ਗੁਰੂ ਅਮਰਦਾਸ ਪਤਾਨੀ ਮੇਰ ਕਰਦੇ ਚੋਕ ਕੇ ਲੈ ਆਏ ਪਰ ਕੋੜੀ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਸੀ ਬਾਹਰ ਬੈਠ ਗਿਆ ਜਦੋਂ ਬੈਠਾ ਸੰਗਤ ਵਿੱਚ ਖੜੇ ਹੋਏ ਚਿਹਰੇ ਨੇ ਅੱਜ ਵਾਲਾ ਕੰਮ ਥੋੜਾ ਸੀ ਜੀ ਨਿੰਦਿਆ ਚੁਗਲੀ ਈਰਖਾ ਏ ਥੋੜਾ ਉਤੇ ਸੰਗਤ ਚ ਬੈਠੇ ਹੋਏ ਆਤਮ ਰਸੀ ਗਏ ਨੇ ਪਰਮ ਪਤ ਦੇ ਤਾਰਨੀ ਨੇ ਬ੍ਰਹਮ ਗਿਆਨੀ ਗੁਰਮਖ ਪਿਆਰੇ ਨੇ ਰੋਮ ਰੋਮ ਜਪਣ ਵਾਲੀਆਂ ਰੂਹਾਂ ਨੇ ਚੜੇ ਚ ਸੱਚੀ ਮੁੱਚੀ ਖਿੜੇ ਕੋ ਚਿਹਰੇ ਬੰਦਗੀ ਵਿੱਚ ਓਤ ਪੋਤ ਰੂਹਾਂ ਜਦੋਂ ਪ੍ਰੇਮ ਦੇ ਕੋਲੋਂ ਨਿਕਲਦੇ ਨੇ ਇੰਨਾ ਸੰਗਤ ਦਾ ਔਰਾ ਅਸਰ ਕਰਦਾ ਉਹਦੀ ਠੰਦੀ ਕਲਾ ਚੜਦੀ ਕਲਾ ਬੰਨ ਲੱਕੇ ਇੱਕ ਨੇ ਕਿਹਾ ਤੂੰ ਰੋਇਆ ਨਾ ਕਰ ਤੁਰੋਣਾ ਕਿਉਂ ਹੈ ਕਹਿੰਦਾ ਰੋਣਾ ਇਸ ਕਰਕੇ ਮੇਰਾ ਕੋਈ ਨਹੀਂ ਕਹਿੰਦਾ ਅੱਜ ਵੀ ਰੋਣਾ ਜਿਹਦਾ ਕੋਈ ਨਹੀਂ ਹੁੰਦਾ ਉਹ ਇਸ ਬੋਏ ਤੇ ਆ ਜਾ ਰੋਂਦਾ ਨਹੀਂ ਹੁੰਦਾ ਉਹਦਾ ਗੁਰੂ ਅਮਰਦਾਸ ਹੋ ਜਾਂਦਾ ਉਹ ਕਹਿੰਦਾ ਮੈਨੂੰ ਰੋਗ ਲੱਗਾ ਪਈ ਤੇ ਉਹ ਪਹਿਲਾਂ ਉਹਦੇ ਗਲ ਚ ਭਾਂਡਾ ਲਾਇਆ ਨਾ ਪਸ਼ੂਆਂ ਵਾਲੀ ਬਿਹਾਰ ਨਹੀਂ ਗਲ ਚ ਭਾਂਡਾ ਲਾ ਦਿੱਤਾ ਕੋਲ ਬੈਠ ਕੇ ਇੱਕ ਇੱਕ ਤੋਕ ਸਖਾਨ ਲੱਗ ਪਈ ਜੀ ਤੁਸੀਂ ਹੈਰਾਨ ਹੋਗੇ ਇਤਿਹਾਸ ਕਹਿੰਦਾ ਉਸ ਪ੍ਰੇਮੇ ਨੇ ਸਿਰਫ ਸੁਣ ਸੁਣ ਕੇ ਜਪਜੀ ਸਾਹਿਬ ਤੇ ਆਸਾ ਕੀ ਵਾਰ ਜੀਤੇ ਕਰ ਲਈ ਭਵੀਰ ਸਿੰਘ ਲਿਖਦੇ ਆ ਜਪਜੀ ਸਾਹਿਬ ਆ ਫਿਰ ਬੇਨਤੀ ਕਰਾਂਗਾ ਕਿਉਂਕਿ ਅਸੀਂ ਗੁਰਮੁਖੀ ਸਿੱਖਣੀ ਜ਼ਰੂਰੀ ਹੈ ਪਰ ਜੇ ਨਹੀਂ ਵੀ ਬੱਚਿਆਂ ਨੂੰ ਗੁਰਮੁਖੀ ਆਉਂਦੀ ਤੇ ਜ਼ੋਰ ਦੂਜੇ ਪਾਸੇ ਲਾ ਦਿਓ ਉਹਨਾਂ ਨੂੰ ਜ਼ਬਾਨੀ ਤੁਕਾਂ ਚਿਕਚਿਪ ਪੜਾਣ ਲੱਗ ਪੋ ਕਿਉਂਕਿ ਵੇਦ ਜਿਹੜਾ ਉਹ ਕਈ ਸਦੀਆਂ ਤੱਕ ਲਿਖਿਆ ਹੀ ਨਹੀਂ ਗਿਆ ਉਹ ਸਿਮਰਤੀ ਰਿਹਾ ਹੈ ਸ਼੍ਰੁਤੀ ਰਿਹਾ ਹੈ ਸ਼੍ਰੁਤੀਦਾਰ ਤੇ ਜਿਹੜਾ ਸੁਣਿਆ ਗਿਆ ਵੇਦ ਤਾਂ ਬਹੁਤ ਕਈ ਸਦੀਆਂ ਬਾਅਦ ਸੰਸਕ੍ਰਿਤ ਬਣੀ ਤੇ ਲਿਖਿਆ ਸੁਣ ਸੁਣ ਕੇ ਚੇਤੇ ਹੋ ਜਾਏ ਜਿਸ ਨੂੰ ਪੜਨਾ ਵੀ ਨਹੀਂ ਆਉਂਦਾ ਸਿਰਫ ਉਹਨੂੰ ਸੁਣਾਣਾ ਸ਼ੁਰੂ ਕਰ ਦਿਓ ਸੁਣ ਸੁਣ ਕੇ ਵੀ ਬਾਣੀ ਚੇਤੇ ਹੋ ਜਾਂਦਾ ਸਰੋਤ ਵਿੱਚ ਬੜੀ ਤਾਕਤ ਹੈ ਜੀ ਉਹਨੂੰ ਜਪਜੀਤ ਸਾਹਿਬ ਚੇਤੇ ਕਰਾ ਦਿੱਤਾ ਉਹਨੂੰ ਪਿਆਰ ਆਸਾ ਕੀ ਵਾਰ ਦੀਆਂ ਪੌੜੀਆਂ ਚੇਤੇ ਕਰਾ ਦਿੱਤੀਆਂ ਪਰ ਕੁਝ ਦਿਨਾਂ ਬਾਅਦ ਜਦੋਂ ਸੰਗਤ ਲੰਘਣੀ ਉਦਾਸ ਫਿਰ ਕਦੀ ਹੋ ਜਾਣਾ ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਕੋਲ ਬਹਿ ਗਏ ਕਿੰ ਤੂੰ ਰੋਇਆ ਨਾ ਕਰ ਤਨ ਸੱਚੀ ਦੱਸਾਂ ਕਿਸੇ ਤੇ ਮੁਸੀਬਤ ਆ ਜਾਏ ਨਾ ਪੈਸਾ ਸੋਨਾ ਚਾਂਦੀ ਨਹੀਂ ਦੇਣ ਜੋਗੇ ਸਿਰਫ ਉਹਦੀ ਮੋਰਲ ਸਪੋਰਟ ਕਰ ਦਿਓ ਡਿੱਗੇ ਹੋਏ ਬੰਦੇ ਉੱਠ ਪੈਂਦੇ ਆ ਤੇਰੇ ਜੀ ਬੰਦਾ ਦੇ ਦੇ ਨਹੀਂ ਤਕੜਾ ਉਹ ਕੋਈ ਨਹੀਂ ਬੰਦਾ ਉੱਠ ਵਿੰਦਾ ਜੀ ਬਾਬਾ ਬੁੱਢਾ ਸਾਹਿਬ ਕਿੰਨ ਤੂੰ ਰੋਇਆ ਨਾ ਕਰ ਅੱਖਾਂ ਪੂੰਝ ਦਿੱਤੀਆਂ ਕਹਿੰਦਾ ਜੀ ਰੋਣਾ ਤਾਂ ਆਵਾ ਮੇਰਾ ਤਨ ਰੋਗੀ ਹੈ ਨਾ ਮੈਂ ਬਾਹਰ ਬੈਠਾ ਕਹਿੰਦੇ ਨਹੀਂ ਨਹੀਂ ਸਮਾਂ ਨਹੀਂ ਆਇਆ ਜੀ ਤੂੰ ਤਾਂ ਆਪ ਚੱਲ ਕੇ ਆਇਆ ਤੇ ਤੇਰੀ ਕਮਾਈ ਅਸੀਂ ਗਿੰਨੇ ਆ ਜਿਹਦੇ ਘਰ ਚ ਤੂੰ ਆਇਆ ਨਾ ਪਹਿਲੇ ਜਾਮੇ ਚ ਖੁਦ ਤੁਰ ਕਿਉਂ ਦੇ ਘਰ ਚਲਾ ਗਿਆ ਸੀ ਜਿਸ ਕੋੜੂ ਨੂੰ ਪਿੰਡ ਵਾਲਿਆਂ ਬਾਹਰ ਕੱਢ ਦਿੱਤਾ ਸੀ ਨੂਰੀ ਦੀਪਾਲਪੁਰ ਵਾਲਾ ਇਹ ਤਾਂ ਖੁਦ ਚੱਲ ਕੇ ਜਾਂਦੇ ਤੇਰੇ ਤੋਂ ਨਫ਼ਰਤ ਨਹੀਂ ਕਰਦੇ ਪਰ ਜੇ ਸਮਾਂ ਨਹੀਂ ਨ ਆਇਆ ਪਿਆਰੋ ਬਾਣੀ ਪੜਨੀ ਸ਼ੁਰੂ ਕਰ ਦਿੱਤੀ ਸੰਗਤ ਦੀ ਧੂੜ ਤਾਂ ਤੇ ਲਾਂ ਲੱਗ ਪਿਆ ਅੱਜ ਹੋਰ ਕੱਲ ਹੋਰ ਸਮਾਂ ਬੀਤਿਆ ਸਾਰੇ ਗੁਨਾ ਧੁੱਪ ਗਏ ਤੇ ਇਹ ਫਿਰ ਇੱਕ ਸ਼ਬਦ ਗਾਉਣ ਲੱਗ ਪਿਆ ਸੀ ਉਹ ਕਹਿੰਦਾ ਸੋਨੋ ਜਹਾਨਾ ਕਹਿ ਬਡੇਰ ਗਿਆ ਪਿਛੋਟਾ ਲੱਦਾ ਫੇਰ ਤੇ ਆਪਣੇ ਕੋਲ ਤੁਕ ਬਣਾ ਲਈ ਸੀ ਨੇ ਜੀ ਸੁਣੋ ਜਹਾਨਾ ਕਹ ਕਹ ਬਡੇਰ ਗਿਆ ਕਿ ਛੋਟਾ ਲੱਦਾ ਫਿਰ ਇਹਦਾ ਮਤਲਬ ਜਿਹੜਾ ਸ਼ਰੀਰ ਮੇਰਾ ਗਲ ਗਿਆ ਸੀ ਦੁਨੀਆ ਦੇ ਲੋਕੋ ਦੇਖੋ ਮੇਰਾ ਸ਼ਰੀਰ ਗੁਰੂ ਅਮਰਦਾਸ ਨੇ ਵਾਪਸ ਕਰ ਦਿੱਤਾ ਮੈਨੂੰ arogh ਕਰ ਦਿੱਤਾ ਅੱਜ ਹੋਰ ਕੱਲ ਹੋਰ ਸੰਗਤ ਵਿੱਚੋਂ ਜਾ ਕੇ ਕਹਣਾ ਮਹਾਰਾਜ ਜੀ ਉਹ ਬਾਹਰ ਜਿਹੜਾ ਕੋੜੀ ਬੈਠਾ ਸੀ ਉਹ ਠੀਕ ਹੋਣ ਲੱਗ ਪਿਆ ਉਹ ਬਾਣੀ ਪੜਦਾ ਹੈ ਉਹ ਹੁਣ ਸ਼ਬਦ ਪੜਦਾ ਹੈ ਸਤਗੁਰਾਂ ਸੁਣਨਾ ਤੇ ਨਾਲ ਹੀ ਮੁਸਕਰਾ ਦੇਣਾ ਸਮਾਂ ਨਹੀਂ ਆਇਆ ਨਾ ਅਜ ਤਾਂ ਗੁਰੂ ਅਮਰਦਾਸ ਮੇਰਾਂ ਦੇ ਘਰ ਚ ਆਏ ਕੋਲੋਂ ਲੰਗੇ ਤੂੰ ਨੋ ਦ੍ਰਿਸ਼ਟੀ ਭਾਈ ਤੇ ਯਾਦ ਰੱਖਿਓ ਕੱਲੀ ਸਾਖੀ ਨਕੀ ਗੁਰੂ ਗ੍ਰੰਥ ਸਾਹਿਬ ਕਹਿੰਦਿਆ ਕਿ ਗੁਰੂ ਅਮਰਦਾਸ ਜਿਸ ਧਰਤੀ ਤੇ ਚਰਨ ਰੱਖਿਓ ਉਸ ਧਰਤੀ ਦੇ ਪਾਪ ਉਤਰ ਜਾਂਦੇ ਆ ਗੁਰੂ ਅਮਰਦਾਸ ਪਰਸੀ ਹੈ ਪਉਮ ਪਾਤਿ ਕੀ ਬਿਨਾ ਸੇ ਧਰਤੀ ਦੇ ਪਾਪ ਖਤਮ ਹੋ ਜਾਂਦੇ ਆ ਗੁਰੂ ਅਮਰਦਾਸ ਪਰਸੀਆ ਸਿੱਧ ਸਾਧਕ ਆਸਾਸ ਹੈ ਜਿਸ ਅਵਸਥਾ ਨੂੰ ਸੇਧ ਲੋਚ ਰਿਆ ਧੰ ਗੁਰੂ ਅਮਰਦਾਸ ਨੂੰ ਕੋਈ ਸਪਰਸ਼ ਕਰੇ ਉਹ ਏਡੀ ਉੱਚੀ ਅਵਸਥਾ ਤੇ ਪਹੁੰਚ ਜਾਂਦਾ ਗੁਰੂ ਅਮਰਦਾਸ ਪਰਸੀਆਂ ਪਉਮ ਪਾਤਕ ਬਿਨਾਸਾਂ ਗੁਰੂ ਅਮਰਦਾਸ ਪਰਸੀਆਂ ਸਿਧ ਸਾਧਕ ਅਸਾਸਾਂ ਗੁਰੂ ਅਮਰਦਾਸ ਪਰਸੀਆਂ ਧਿਆਨ ਲਈ ਹੈ ਪਉ ਪੰਧ ਜਿਹੜਾ ਆਤਮਿਕ ਜੀਵਨ ਦਾ ਪੰਧ ਕਈ ਜਨਮਾਂ ਦਾ ਨਾ ਇੱਕ ਵਾਰੀ ਧੰ ਗੁਰੂ ਅਮਰਦਾਸ ਕਹੋ ਉਹ ਪੰਧ ਮੁੱਕ ਜਾਂਦਾ ਤੇ ਰੱਬ ਮਿਲ ਜਾਂਦਾ ਗੁਰੂ ਅਮਰਦਾਸ ਪਰਸੀਏ ਆਪਾ ਹੋ ਲੱਭੈ ਗੋ ਚੁੱਕਾ ਨਿਡਰਤਾ ਮਿਲਦੀ ਆਵਾਗੁਣ ਮੁੱਕ ਜਾਂਦਾ ਗੁਰ ਅਮਰਦਾਸ ਪਰਸਿ ਇਹ ਪਉਮ ਪਾਤਿਕ ਵਿਨਾਸ਼ ਹੈ ਗੁਰ ਅਮਰਦਾਸ ਪਰਸਿ ਇਹ ਸਿਧ ਸਾਧਕ ਅਸਾਸ ਹੈ ਗੁਰ ਅਮਰਦਾਸ ਪਰਸਿ ਇਹ ਧਿਆਨ ਲਈਏ ਪਉ ਮੁੱਕੈ ਗੁਰ ਅਮਰਦਾਸ ਪਰਸਿ ਇਹ ਆਪੋ ਲੱਭੈ ਗੋ ਚੁੱਕਾ ਇੱਕ ਬਿਨ ਦੁਗਣ ਜੋਤੋ ਰਹਿ ਜਾ ਸਮੰਤਰ ਮਾਨਵ ਅਜਵੇਂ ਸੇ ਪਾਠ ਮਾਨਵੇਂ ਹੈ ਜੀ ਇਹ ਕੀਤਾ ਜਾਂਦਾ ਪਰ ਕੁਝ ਗੁਰਮਖ ਕਹਿੰਦੇ ਨੇ ਮਾਨਵ ਖਿਲਾ ਖਿਲ ਜਾਂਦੇ ਨੇ ਆਦਤ ਬਣ ਜਾਂਦੀ ਏ ਇੱਕ ਬਿੰਦੂਗਨ ਜੋਤ ਤੌਰ ਹੈ ਜਾਸ ਮੰਤਰ ਮਾਨਵ ਖਿਲਾ ਜਾਲ ਪਾ ਪਦਾਰਥ ਇਤੜੇ ਗੁਰ ਅਮਰਦਾਸ ਡਿੱਠੇ ਮਿਲੇ ਗੁਰੂ ਅਮਰਦਾਸ ਦੇ ਦਰਸ਼ਨ ਕੀਤੇ ਮਾਰੇ ਨੇ ਦ੍ਰਿਸ਼ਟੀ ਕੀਤੀ ਅੱਜ ਆਏ ਆਵਾਜ਼ ਦਿੱਤੀ ਭਾਈ ਭਿਰਤ ਜੀ ਭਾਈ ਬੱਲੂ ਜੀ ਜੀ ਸਤਗੁਰੂ ਜੀ ਕਹਿਣ ਲੱਗੇ ਪ੍ਰੇਮ ਨੂੰ ਉਸ ਜਲ ਵਿੱਚ ਇਸ਼ਨਾਨ ਕਰਾ ਕੇ ਲਿਆਓ ਜਿਸ ਵਿੱਚ ਅਸੀਂ ਅੰਮ੍ਰਿਤ ਵੇਲੇ ਕੀਤਾ ਹੈ ਜਲ ਪਿਆ ਹੈ ਹੁਣ ਮੇਰੀ ਇੱਕ ਬੇਨਤੀ ਸੁਣਿਓ ਤਰਖ ਚ ਨਾ ਲਜਾਇਓ ਉਹ ਕੱਲਾ ਪਾਣੀ ਨਹੀਂ ਉਸ ਪਾਣੀ ਚ ਗੁਰੂ ਅਮਰਦਾਸ ਦਾ ਬਚਨ ਵਰਤ ਗਿਆ ਹੈ ਜਲ ਨਹੀਂ ਕੇਵਲ ਇਸ਼ਨਾਨ ਕਰਾਓ ਸੋਹਣੇ ਕੱਪੜੇ ਚ ਲਪੇਟ ਕੇ ਲਿਆਓ ਅਜ ਸੇਖੋ ਦੇ ਕੁਲ ਗਏ ਉਹਨੂੰ ਚੁੱਕਿਆ ਜੀ ਉਹ ਤੁਰਨ ਲੱਗ ਪਿਆ arogh ho gaya si اس جل اسنان کرایا سونے کپڑیاں چ لپیٹ کے یاد رکھے ہے نوجوان جڑا ماری سنگت پی گیا گلت کام کرنے لگ پیا ماڑے رستے نکل دا سی جیدے گلے پانڈا بنیا سی روٹی سٹن واسطے اشن کرایا کپڑی چلے پیٹ کے لا گرو امردس جی نے سامنے بٹھایا آپ اٹھے تن تو کپڑا لائے انہیں ਕੈ ਲੱਗੇ ਤਾਂ ਮੇਰਾ ਮੁਰਾਰੀ ਬਣ ਗਿਆ ਨਾਮ ਸੀ ਪ੍ਰੇਮਾ ਇਹ ਮਰਾ ਮੁਰਾਰੀ ਬਣ ਗਿਆ ਬੜਾ ਸੋਹਣੀ ਤਰੀਸ਼ ਦੇ ਹੀ ਨਿਕਲਈ ਤੂੰ ਤਾਂ ਮੁਰਾਰੀ ਬਣ ਗਿਆ ਪਿਆਰਿਓ ਉਸ ਦਿਨ ਫਿਰ ਗੁਰਦੇਵ ਨੇ ਕਿਹਾ ਅੱਜ ਇਹ ਪ੍ਰੇਮਾ ਜੀ ਦਾਣ ਦੇਣ ਵਾਲੀ ਅਵਸਥਾ ਤੇ ਪਹੁੰਚ ਗਿਆ ਹੈ ਮੈਂ ਫਿਰ ਬੇਨਤੀ ਕਰਾਂਗਾ ਇਸ ਸਾਖੀ ਨੂੰ ਕੱਲਾ ਹੀ ਨਹੀਂ ਕਿ ਮਿਲਿਆ ਜੀ ਮਹਾਰਾਜ ਜੀ ਦਾਣ ਦਾ ਮਤਲਬ ਉਹ ਗੁਰਸਿੱਖ ਜਿਹੜਾ ਨਾਮ ਜਪ ਜਪ ਕੇ ਉਸ ਅਵਸਥਾ ਤੇ ਪਹੁੰਚ ਜਾਏ ਜਿਹੜਾ ਕਿਸੇ ਦੇ ਅੰਦਰ ਨੂੰ ਜ਼ਿੰਦਗੀ ਦੇ ਸਕੇ ਜਿਹਨੂੰ ਬਾਚ ਗੁਰੂ ਸਾਹਿਬ ਕਹਿੰਦੇ ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਉਸ ਅਵਸਥਾ ਜੀ ਜਿਹੜੀ ਪੰਜਵੇਂ ਝਾਮੇ ਕਹਿੰਦੇ ਜੀ ਦਾਨ ਦੇ ਭਗਤੀ ਲਾਇਨ ਖਰਸੋ ਲੈਣ ਮਿਲਾਏ ਜਿਹਨੂੰ ਗੁਰੂ ਰਾਮਦਾਸ ਅਵਸਥਾ ਨੂੰ ਕਹਿੰਦੇ ਆ ਜਨ ਨਾਨਕ ਧੂੜ ਮੰਗੇ ਤਿਸ ਗੁਰਸੇ ਕੀ ਜੋ ਆਪ ਜਪੈ ਆਵਰਾ ਨਾਮ ਚ ਮਹਾਰਾਜ ਕਹਿੰਦੇ ਇਹ ਉਸ ਸਵਸਥਾ ਤੇ ਪਹੁੰਚ ਗਿਆ ਗੁਰੂ ਅਮਰਦਾਸ ਜੀ ਸਾਰੀ ਸੰਗਤ ਹੈਰਾਨ ਵੀ 80 ਵੱਡੀ ਤਬਦੀਲੀ ਐ ਨੇ ਮਹੀਨਿਆਂ ਚ ਸਤਿਗੁਰੂ ਨੇ ਕਿਹਾ ਸੰਗਤ ਜੀ ਇਹ ਮੇਰਾ ਮੁਰਾਰੀ ਖੈ ਕੋਈ ਸਿੱਖ ਹੈ ਜਿਹੜਾ ਮੇਰੇ ਪੁੱਤਰ ਨੂੰ ਆਪਣਾ ਰਿਸ਼ਤਾ ਦੇ ਦੇ ਵਸਤਿਹਾਰ ਚ ਬੇਟਾ ਲਿਖਿਆ ਕੋਈ ਹੈ ਜਿਹੜਾ ਮੇਰੇ ਬੇਟੇ ਨੂੰ ਰਿਸ਼ਤਾ ਦੇ ਦੇ ਪਾਈ ਸ਼ੀਆਂ ਉਪਰ ਬੈਠਾ ਸੀ ਸੰਗਤ ਜੀ ਇਤਿਹਾਸ ਨਹੀਂ ਕਹਿੰਦਾ ਹੈ ਪਾਈ ਸ਼ੀਆਂ ਉਲਟਿਆ ਕਿਨ ਲਗਾ ਮਹਾਰਾਜ ਜੀ ਮੇਰੀ ਬੇਟੀ ਹੈ ਘਰ ਮਥੋ ਮੈਂ ਸਵੀਕਾਰ ਕਰਨਾ ਆਪ ਘਰ ਗਿਆ ਘਰ ਧੀ ਲਿਆਂਦੀ ਕਿਹਾ ਜਾਂਦਾ ਉੱਥੇ ਆਨੰਦ ਹੋ ਗਿਆ ਜੀ ਇਹਦੀ ਘਰ ਵਾਲੀ ਅਸਲੀਅਤ ਇਸ ਆਸਿਸ ਸੀ ਉੱਥੇ ਮਹਾਰਾਜ ਜੀ ਨੇ ਆਨੰਦ ਕਰ ਦਿੱਤਾ ਵਿਆਹ ਕਰ ਦਿੱਤਾ ਉਹ ਭਾਂਡੇ ਲੰਗਰ ਚ ਲੰਗਰ ਪੁਕਾਰੀ ਸੀ ਪਰ ਥੋੜੀ ਕੁੜਾ ਕੁ ਸੁਭਾਅ ਦੀ ਸੀ ਕੜੀ ਸੀ ਉਹਨੂੰ ਲੰਗਰ ਪਕਾਉਂਦੇ ਆ ਕਿਸੇ ਕਿਹਾ ਤੂੰ ਲੰਗਰ ਪਕਾਈ ਜਾਨੀ ਤੇਰੀ ਧੀ ਕੋੜੀ ਦਿਲਾੜਲਾ ਆ ਦਿੱਤੀ ਉਹ ਹੱਥ ਝਾੜੇ ਜੀ ਤੋੜੇ ਵਾਲੀ ਚਲੀ ਗਈ ਕਹਿੰਦੇ ਮਹਾਰਾਜ ਜੀ ਇਹ ਕੀ ਕੀਤਾ ਨਾ ਇਹਦੇ ਤਾਦ ਦਾ ਪਤਾ ਨਾ ਇਹਦੇ ਮਾਦ ਦਾ ਪਤਾ ਨਾ ਇਹਦੀ ਜਾਤ ਦਾ ਪਤਾ ਤਿੰਨ ਸ਼ਬਦ ਕਹੇ ਇਹਦਾ ਮਾਂ ਪਿਓ ਕੌਣ ਹੈ ਇਹਦੀ ਜਾਤ ਕੀ ਹੈ ਕੋਈ ਪਤਾ ਨਹੀਂ ਜਦੋਂ ਜ਼ੋਰ ਨਾਲ ਬੋਲ ਕੇ اٹ ਗਈ ਧੰਨ ਗੁਰੂ ਅਮਰਦਾਸ ਕਹਿੰਦੇ ਨੇ ਇਹ ਮੇਰਾ ਪੁੱਤਰ ਹੈ ਇਹ ਮੇਰਾ ਬੇਟਾ ਹੈ ਮੈਨੂੰ ਜਾਣਨੀ ਹੈ ਇਹ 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 ਦੀ ਜਾਤ ਗੁਰਸਿੱਖੀ ਹੈ ਇਹ ਸਾਡਾ ਪੁੱਤਰ ਹੈ ਤੇਰੀ ਧੀ ਮੇਰੇ ਪੁੱਤਰ ਨਾਲ ਵਿਆਹੀ ਗਈ ਤੇ ਅੱਜ ਤੋਂ ਬਾਅਦ ਇਹਨਾਂ ਦੋਵਾਂ ਨੂੰ ਜੀਵਨ ਦਾਨ ਦੇਣ ਦੀ ਤਾਕਤ ਦਿੱਤੀ 22 ਮੰਜੀਆਂ ਵਿੱਚੋਂ ਇੱਕ ਮੰਜੀ ਮਹਾਰਾਜ ਨੇ ਮੱਥੋਂ ਮਰਾਰੀ ਨੂੰ ਦਿੱਤੀ ਤੂੰ ਗਿਣਤੀ ਕਰਿਓ ਇਹ ਬੀਬੀ ਨੂੰ ਦਿੱਤੀ ਨਾਲ ਮੱਥੋਂ ਮਰਾਰੀ ਨਾਲ ਕਹਿਣ ਲੱਗੇ ਤੂੰ ਚੋਰਾ ਚੁਰਾ ਨਾ ਕਰ ਦੇਖ ਮੁਰਾਰੀ ਬਾਦ ਵਿੱਚ ਨਾਮ ਆਵੇ ਕਰੇਗਾ ਮੱਥੋਂ ਪਹਿਲਾਂ ਵੇਗਾ ਇਹ ਮੇਰੀ ਬੇਟੀ ਤੇਰੀ ਧੀ ਮੇਰੀ ਧੀ ਹੈ ਇਹ ਮੇਰਾ ਬੇਟਾ ਹੈ ਰਹੀਂ ਦੀ ਦੁਨੀਆ ਤੱਕ ਮੱਥੋਂ ਤੇ ਮੁਰਾਰੀ ਦਾ ਨਾਮ ਲੈ ਕੇ ਸਿੱਖ ਅਦਬ ਕਰਦੇ ਰਹਿਣਗੇ ਮੈਂ ਆਪ ਨੂੰ ਇੱਕ ਬੇਨਤੀ ਕਰਾਂ ਅੱਜ ਰਾਜ ਅਸੀਂ ਪੜਿਆ ਭਾਵੇਂ ਤਾਂ ਬਹੁਤ ਉਗਮ ਦੱਸਿਆ ਨਹੀਂ ਗੁਰਮੁਖ ਸੰਗਤ ਨੇ ਨਿਰਮਲ ਨਹੀਂ ਕਰ ਦਿੱਤਾ ਮਹਾਰਾਜੀ ਦੇ ਇਹ ਸ਼ਬਦ ਮੈਂ ਫਿਰ ਬੇਨਤੀ ਕਰਾਂਗਾ ਕਿ ਉਹ ਇਨਸਾਨ ਸੱਚ ਇਹੇ ਨਿਰਮਲੰਗ ਸਾਧ ਸੰਗ ਜਿਹੜਾ ਬੰਦਾ ਇੰਨੇ ਔਗਣਾਂ ਨਾਲ ਭਰਿਆ ਉਹ ਸੰਗਤ ਵਿੱਚ ਨਿਰਮਲ ਹੋ ਜਾਂਦਾ ਹੈ ਨਿਰਮਲੰਗ ਸਾਧ ਸੰਗ ਜਪੰਤ ਨਾਨਕ ਗੋਪਾਲ ਨਾਮ ਜਿਹੜਾ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਦਾ ਉਹਦੇ ਸਾਰੇ ਪਾਪ ਖੰਡਨ ਹੋ ਜਾਂਦੇ ਆ ਉਹ ਪਵਿੱਤਰ ਹੋ ਜਾਂਦਾ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਅਗਾ ਜੀ ਰਮੰਤ ਗੁਣ ਗੋਬਿੰਦ ਨਿਤ ਪ੍ਰਤਹਿ ਫਿਰ ਉਹ ਜਦੋਂ arogh ਹੋ ਜਾਂਦਾ ਹੈ ਨਾ ਫਿਰ ਦਿਨ ਰਾਤ ਵੈਗਰੂ ਵੈਗਰੂ ਜਪਦਾ ਹੈ